ਯੂਟਿਊਬ ਦੇ ਮਾਧਿਅਮ ਰਾਹੀਂ ਸਾਡੀਆਂ ਵੀਡੀਓ ਵੇਖਣ ਵਾਲੇ ਆਪਣੇ ਬਹੁਤ ਸਾਰੇ ਸਬਸਕ੍ਰਾਈਬਰਾਂ ਦਾ, ਬਹੁਤ ਸਾਰੇ ਵਿਊਜ਼ ਦਾ, ਵੱਡੇ ਛੋਟੇ ਭੈਣ ਭਰਾਵਾਂ ਦਾ, ਰਿਸ਼ਤੇਦਾਰਾਂ ਦਾ, ਸਭ ਦਾ ਆਪਣੇ ਚੈਨਲ ਤੇ ਬਹੁਤ ਸਾਰਾ ਮਾਣ ਕਰਦੇ ਆਂ ਜੀ, ਤਹਿ ਦਿਲੋਂ ਸਵਾਗਤ ਕਰਦੇ ਆਂ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਤੁਹਾਨੂੰ ਬਹੁਤ ਪੁਰਾਣੇ ਸਮੇਂ ਦੇ ਨਾਲ ਜੁੜਿਆ ਹੋਇਆ ਇੱਕ ਗੀਤ ਸੁਣਾਉਣ ਲੱਗੇ ਆਂ। ਇਹ ਗੀਤ ਇੱਕ ਗੱਭਰੂ ਫੌਜ ਦੇ ਵਿੱਚ ਭਰਤੀ ਹੋ ਗਿਆ ਵਾ ਤੇ ਉਸ ਦੇ ਨਾਲ ਜਿਹੜੀ ਵਿਆਹੀ ਹੋਈ ਮੁਟਿਆਰ ਆ, ਉਹ ਵੇਖੋ ਇਸ ਗੀਤ ਦੇ ਵਿੱਚ ਕਿਹੜਾ ਕਿਹੜਾ ਆਪਣਾ ਦੁੱਖ ਜਾਂ ਸੁੱਖ ਬਿਆਨ ਕਰਦੀ ਆ। ਉਸ ਨੂੰ ਸੁਣਨਾ ਤੇ ਸੁਣ ਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਸਾਡਾ ਬੋਲਿਆ ਹੋਇਆ ਗੀਤ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜੀ।
ਸੋਨੇ ਦੇ ਟਿੱਕੇ ਉੱਤੇ ਸਜਦਾ ਜੰਜੀਰ ਓਏ। ਨੌਕਰ ਤਾਂ ਹੋ ਗਿਆ ਮੇਰੀ ਨਣਦੀ ਦਾ ਵੀਰ ਓਏ। ਦੱਸਦੀ ਨਾ ਮਾਪਿਆਂ ਨੂੰ ਮੈਂ, ਹੋਣਗੇ ਦਲਗੀਰ ਓਏ। ਭੋਗੂੰਗੀ ਲਿਖੀ ਜਿਹੜੀ ਮੱਥੇ ਤਕਦੀਰ ਓਏ। ਲਿਖੀਆਂ ਨਾ ਮੁੜਦੀਆਂ ਜਾਨੇਂ। ਤਾਨਿਆਂ ਦੇ ਤੀਰ ਵੇ ਸਿੰਘ ਜੀ, ਤੀਰਾਂ ਦੀਆਂ ਅਣੀਆਂ ਵੇ, ਅਣੀਆਂ ਦੀਆਂ ਚੋਭਾਂ ਸਿੰਘ ਜੀ, ਪੀੜਾਂ ਨੇ ਕਣੀਆਂ ਵੇ। ਪਲ ਪਲ ਤੇ ਔਕੜਾਂ ਸਾਡੀ ਜ਼ਿੰਦਗੀ ਨੂੰ ਬਣੀਆਂ ਵੇ। ਭੋਗੂੰਗੀ ਲਿਖੀ ਜਿਹੜੀ ਮੱਥੇ ਤਕਦੀਰ ਵੇ। ਲਿਖੀਆਂ ਨਾ ਮੁੜਦੀਆਂ ਜਾਨੇਂ।
ਵਸਣ ਨਾ ਦਿੰਦੀਆਂ ਸਾਨੂੰ ਸੱਸਾਂ ਤੇ ਨਣਦਾਂ ਵੇ। ਨਣਦਾਂ ਦੇ ਬੋਲ ਵੇ ਸਿੰਘ ਜੀ ਵੱਜਦੇ ਜਿਉਂ ਸ਼ਮਕਾਂ ਵੇ। ਸ਼ਮਕਾਂ ਦੇ ਸੱਲ ਵੇ ਸਿੰਘ ਜੀ ਅਗਨੀ ਦੀਆਂ ਚਿਣਗਾਂ ਵੇ। ਉਹ ਗੂੰਗੀ ਲਿਖੀ ਜਿਹੜੀ ਮੱਥੇ ਤਕਦੀਰ ਓਏ, ਲਿਖੀਆਂ ਨਾ ਮੁੜਦੀਆਂ ਜਾਨੇਂ।